ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੇ Vlog ਦੇ ਵਿੱਚ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਪੰਜਵਾਂ, ਜਿਸ ਦੇ ਵਿੱਚ ਆਪ ਜੀ ਸਰਵਣ ਕਰੋਗੇ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਕੌਤਕ ਸਾਖੀਆਂ। ਆਪ ਜੀ ਦੇ ਨਾਲ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਪੰਜਵੇਂ ਦੇ ਵਿੱਚ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ। ਸੋ ਬਣੇ ਰਹੋ ਚੈਨਲ ਦੇ ਨਾਲ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜਦੋਂ Nanaksar Kaleran Jagraon ਵਿਖੇ ਆਉਂਦੇ ਹਨ ਤਾਂ ਮਹਾਂਪੁਰਖ ਧੰਨ ਬਾਬਾ ਨੰਦ ਸਿੰਘ ਮਹਾਰਾਜ ਕਹਿੰਦੇ ਅਕਸਰ ਬਚਨ ਕਰਿਆ ਕਰਦੇ ਅਤੇ ਕਿਸੇ ਜੁੜੇ ਹੋਏ ਨੂੰ ਗੁਰੂ ਦੇ ਨਾਲ ਜੋੜ ਦੇਣਾ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ ਅਤੇ ਕਿਸੇ ਜੁੜੇ ਹੋਏ ਨੂੰ ਗੁਰੂ ਦੇ ਨਾਲੋਂ ਤੋੜ ਦੇਣਾ ਇਸ ਤੋਂ ਵੱਡਾ ਕੋਈ ਪਾਪ ਨਹੀਂ ਹੈ। ਇਸ ਲਈ ਭਾਈ ਆਓ ਵੱਧ ਤੋਂ ਵੱਧ ਗੁਰੂ ਦੇ ਨਾਲ ਜੁੜੀਏ ਅਤੇ ਜੋ ਟੁੱਟੇ ਹੋਏ ਹਨ ਉਹਨਾਂ ਨੂੰ ਵੀ ਭਾਈ ਜੋੜੀਏ ਅਤੇ ਵੱਧ ਤੋਂ ਵੱਧ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਸੋ ਸਾਨੂੰ ਗੁਰੂ ਕਹਿੰਦੇ ਹਨ ਕਿ ਭਾਈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਭਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਗਟ ਗੁਰਾਂ ਕੀ ਦੇਹ ਜਾਣ ਕੇ ਅਦਬ ਸਤਿਕਾਰ ਕਰਨਾ ਹੈ। ਖਾਲਸਾ ਪੰਥ ਵੱਧ ਤੋਂ ਵੱਧ ਅੰਮ੍ਰਿਤ ਛਕਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ, ਮਾਤਾ ਸਾਹਿਬ ਕੌਰ ਦੇ ਪੁੱਤਰ ਧੀਆਂ ਬਣਨਾ ਹੈ, ਅਨੰਦਪੁਰ ਸਾਹਿਬ ਦੇ ਵਾਸੀ ਬਣਨਾ ਹੈ। ਬਾਬਾ ਨੰਦ ਸਿੰਘ ਮਹਾਰਾਜ ਦੇ ਕੋਲ Nanaksar Kaleran ਵਿਖੇ ਇੱਕ ਜੱਜ, ਉਸ ਦੀ ਪਤਨੀ ਅਤੇ ਉਸ ਦਾ ਬੱਚਾ ਆਏ ਤਾਂ ਬਾਬਾ ਨੰਦ ਸਿੰਘ ਮਹਾਰਾਜ ਨੂੰ ਜੱਜ ਕਹਿੰਦੇ, ਬਾਬਾ ਜੀ ਇਹ ਪੜ੍ਹਦਾ ਨਹੀਂ ਹੈ, ਇਸ ਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਆਪ ਜੀ ਕਿਰਪਾ ਕਰੋ। ਤਾਂ ਬਾਬਾ ਜੀ ਕਹਿੰਦੇ ਕਿ ਭਾਈ ਇਹ ਪਾਸ ਵੀ ਹੋ ਜਾਵੇਗਾ, ਪਰ ਇਸ ਨੂੰ ਸਾਡੇ ਕੋਲ ਛੱਡ ਜਾਵੋ। ਜੱਜ ਕਹਿੰਦਾ ਕਿ ਪਾਸ ਕਿਵੇਂ ਹੋ ਜਾਵੇਗਾ, ਪੇਪਰ ਇਸ ਨੇ ਦਿੱਤੇ ਨਹੀਂ, ਕਲਾਸ ਸਕੂਲ ਇਹ ਗਿਆ ਨਹੀਂ, ਪਾਸ ਕਿਵੇਂ ਹੋ ਜਾਵੇਗਾ? ਘਰ ਵਾਲੀ ਦੀ ਸ਼ਰਧਾ ਸੀ ਤਾਂ ਕਹਿੰਦੀ, ਸੁਆਮੀ ਅਗਰ ਮਹਾਂਪੁਰਖ ਕਹਿੰਦੇ ਹਨ ਤਾਂ ਛੱਡ ਜਾਂਦੇ ਹਾਂ।
ਛੱਡ ਕੇ ਚਲੇ ਗਏ। ਜਦੋਂ ਬਾਬਾ ਨੰਦ ਸਿੰਘ ਮਹਾਰਾਜ ਦਾ ਜੋ ਬੱਚਾ ਸੀ, ਜਦੋਂ 4-5 ਦਿਨ ਹੋ ਗਏ ਨਾ, ਬੱਚਾ ਭਾਂਡੇ ਮਾਂਜ ਰਿਹਾ ਸੀ ਤਾਂ ਖੁੱਡ ਦੇ ਵਿੱਚੋਂ ਇੱਕ ਜ਼ਹਿਰੀ ਸੱਪ ਨਿਕਲਿਆ ਬੱਚੇ ਨੂੰ ਡੰਗਣ ਦੇ ਲਈ। ਤਾਂ ਬਾਬਾ ਜੀ ਤਪ ਕਰ ਰਹੇ ਹਨ, ਤਾਂ ਬਾਬਾ ਜੀ ਨੇ ਆਪਣੀ ਜੋ ਬੈਰਾਗਣ ਸੀ ਉਸ ਦੇ ਅੱਗੇ ਕਰ ਦਿੱਤੀ ਹੈ, ਭਲਿਆ ਇਹ ਕੀ ਕਰਨ ਲੱਗਿਆ ਹੈ? ਇਹ ਜਾਣਦਾ ਹੈ ਕਿੱਥੇ ਬੈਠਾ ਹੈ? ਕੀ ਕਰਨ ਲੱਗਿਆ ਹੈ ਇੱਥੇ? ਤਾਂ ਬਾਬਾ ਜੀ ਕਹਿੰਦੇ, ਤਾਂ ਸੱਪ ਕਹਿੰਦਾ, ਬਾਬਾ ਜੀ ਮੈਂ ਇਸ ਨੂੰ ਮਾਰਨਾ ਹੈ, ਇਹ ਘਰ ਤੋਂ ਭੱਜ ਕੇ ਇੱਥੇ ਆਪ ਜੀ ਦੇ ਕੋਲ ਆ ਗਿਆ ਹੈ। ਬਾਬਾ ਜੀ ਕਹਿੰਦੇ, ਭਲਿਆ ਇਹ ਜਾਣਦਾ ਹੈ ਇਹ ਜਗ੍ਹਾ ਕਿਸ ਦੀ ਹੈ? ਕਹਿੰਦਾ, ਤੁਹਾਡਾ ਸੰਤਾਂ ਦਾ ਡੇਰਾ ਹੈ। ਕਹਿੰਦੇ, ਨਹੀਂ, ਇਹ ਹੈ ਗੁਰੂ ਨਾਨਕ ਸਾਹਿਬ ਦਾ ਘਰ Nanaksar, ਜਿੱਥੇ ਸਿਰਫ ਭਗਤੀ ਹੈ, Nanaksar ਭਗਤੀ ਦਾ ਘਰ, Nanaksar ਗੁਰੂ ਨਾਨਕ ਸਾਹਿਬ ਦਾ ਘਰ ਹੈ ਇਹ, ਇੱਥੇ ਇਹ ਕੁਝ ਨਹੀਂ ਕਰਨਾ। ਕਹਿੰਦੇ, ਅਸੀਂ ਇਸ ਦੀ ਜਾਮਣੀ ਭਰੀ ਹੈ, ਆ ਤੇਰਾ ਵੀ ਉਧਾਰ ਕਰ ਦਈਏ। ਪਸ਼ੂ ਮੁਕਤ ਪ੍ਰੇਤ ਸਭ ਨੂੰ ਮੁਕਤ ਕਰਨ ਵਾਲੇ ਬਾਬਾ ਜੀ ਨੇ ਉਸ ਜ਼ਹਿਰੀਲੇ ਸੱਪ ਦਾ ਵੀ ਉਧਾਰ ਕੀਤਾ ਤੇ ਉਸ ਬੱਚੇ ਦੀ ਵੀ ਜਾਮਣੀ ਭਰੀ। ਉਧਰ ਉਸ ਦੇ ਮਾਂ ਪਿਓ ਨੂੰ ਪਤਾ ਲੱਗਿਆ, ਜੱਜ ਅਤੇ ਉਸ ਦੀ ਘਰਵਾਲੀ ਤੜਕ ਸਵੇਰ ਅਗਲੇ ਦਿਨ ਜਦੋਂ Nanaksar Kaleran ਪਹੁੰਚਦੇ ਹਨ ਤਾਂ ਬਾਬਾ ਜੀ ਕੋਲੇ ਚਰਨਾਂ ਦੇ ਵਿੱਚ ਨਮਸਕਾਰ ਕਰਕੇ ਚਰਨਾਂ ਦੇ ਉੱਪਰ ਨਮਸਕਾਰ ਕਰਦੇ ਹਨ ਅਤੇ ਆਪਣੇ ਅੱਖਾਂ ਦੇ ਹੰਝੂਆਂ ਦੇ ਨਾਲ ਬਾਬਾ ਜੀ ਦੇ ਚਰਨ ਧੋ ਦਿੰਦੇ ਹਨ, ਮਾਫੀਆਂ ਮੰਗਦੇ ਹਨ, ਬਾਬਾ ਜੀ ਸਾਨੂੰ ਮਾਫ ਕਰ ਦੇਵੋ, ਅਸੀਂ ਨਹੀਂ ਜਾਣਦੇ ਸੀ। ਬਾਬਾ ਜੀ ਕਹਿੰਦੇ, ਭਾਈ ਜਾਓ, ਜੇ ਇਹ ਘਰੇ ਰਹਿ ਜਾਂਦਾ ਤਾਂ ਇਸ ਨੂੰ ਸੱਪ ਨੇ ਡੰਗ ਲੈਣਾ ਸੀ, ਇਸ ਨੂੰ ਮਾਰ ਦੇਣਾ ਸੀ, ਜਾਓ ਹੁਣ ਇਹ ਪਾਸ ਹੋ ਗਿਆ ਹੈ। ਪੰਜਵੇਂ ਭਾਗ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਸਾਖੀਆਂ ਕੌਤਕ ਆਪ ਜੀ ਦੇ ਨਾਲ ਇੱਥੇ ਹੀ ਖਤਮ ਕਰਦੇ ਹਾਂ, ਐਂਡ ਕਰਦੇ ਹਾਂ। ਛੇਵੇਂ ਭਾਗ ਦੇ ਵਿੱਚ ਵੀ ਆਪਾਂ ਆਪ ਜੀ ਦੇ ਨਾਲ ਬਾਬਾ ਜੀ ਦੇ ਜੀਵਨ ਦੇ ਕੁਝ ਕੌਤਕ ਸਾਖੀਆਂ ਆਪ ਜੀ ਦੇ ਨਾਲ ਵਿਚਾਰਾਂਗੇ।
ਜੀਵਨੀ ਬਾਬਾ ਨੰਦ ਸਿੰਘ ਮਹਾਰਾਜ ਭਾਗ ਛੇਵੇਂ ਦੇ ਵਿੱਚ। ਸੋ ਬਣੇ ਰਹੋ ਚੈਨਲ ਦੇ ਨਾਲ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪ ਜੀ ਸਾਨੂੰ YouTube channel ਦੇ ਨਾਲ ਨਾਲ Facebook, Instagram ਉੱਪਰ ਵੀ ਫੋਲੋ ਕਰ ਸਕਦੇ ਹੋ। ਸੋ ਚੈਨਲ ਤੇ ਨਵੇਂ ਹੋ ਭਾਈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ। ਬਾਬਾ ਜੀ ਦੀ ਜੋ ਬਰਸੀ ਸਮਾਗਮ ਹਨ ਭਾਈ, ਉਹ 24 ਅਗਸਤ ਭਾਵ ਅੱਜ 9 ਭਾਦੋ ਤੋਂ 13 ਭਾਦੋਂ, 24 ਅਗਸਤ ਤੋਂ 28 ਅਗਸਤ 2024 ਤੱਕ ਮਨਾਈ ਜਾ ਰਹੀ ਹੈ ਭਾਈ, ਮੁੱਖ ਸਥਾਨ ਠਾਠ Nanaksar Kaleran ਵਿਖੇ। ਸੋ ਭਾਈ ਵੱਧ ਤੋਂ ਵੱਧ ਠਾਠ Nanaksar Kaleran Jagraon ਵਿਖੇ ਪਹੁੰਚੋ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਵੱਧ ਤੋਂ ਵੱਧ ਗੁਰੂ ਦੇ ਚਰਨਾਂ ਵਿੱਚ ਲੱਗੋ, ਅੰਮ੍ਰਿਤ ਛਕੋ, ਸਿੰਘ ਸਜੋ, ਖਾਲਸੇ ਬਣੋ। ਸੋ ਭਾਈ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਪੰਜਵਾਂ ਭਾਗ ਜੀਵਨੀ ਬਾਬਾ ਨੰਦ ਸਿੰਘ ਮਹਾਰਾਜ। ਸੋ ਚੈਨਲ ਦੇ ਨਾਲ ਜੁੜੇ ਰਹੋ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।